ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਡੋਰੀ ਵੜੈਚ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਮਜੀਠਾ ਰੋਡ।
ਮਜੀਠਾ ਰੋਡ ਦੇ ਉੱਤੇ ਜਿਹੜਾ ਪਿੰਡ ਵੀਰ ਜੀ ਹੁਣਾਂ ਦਾ ਪੰਡੋਰੀ ਵੜੈਚ ਹੈ, ਜਿਹੜਾ ਅੰਮ੍ਰਿਤਸਰ ਤੋਂ ਮਜੀਠੇ ਨੂੰ ਮੇਨ ਰੋਡ ਜਿਹੜਾ ਡਬਲ ਰੋਡ ਜਿਹੜਾ ਜਾਂਦਾ ਵਾ, ਫੋਰ ਲੇਨ ਰੋਡ ਜਿਹੜਾ ਜਾਂਦਾ, ਉਹ ਰੋਡ ਦੇ ਉੱਪਰ ਹੀ ਜਿਹੜਾ ਵੀਰ ਜੀ ਹੁਣਾਂ ਦਾ ਜਿਹੜਾ ਵਾ ਪਿੰਡ ਆ ਤੇ ਲਾਗੇ ਰੋਡ ਦੇ ਲਾਗੇ ਜਿਹੜਾ ਘਰ ਆ। ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਇੱਕ ਗੱਭਣ ਆ ਸਾਹੀਵਾਲ ਚ ਤੇ ਇੱਕ ਸੂਈ ਸਵਾਈ ਆ ਬੱਚੇ ਤੋਂ ਬਿਨਾਂ ਵਾ ਜਿਹੜੀ ਇਹ ਵਾਲੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਤੇ ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਸ਼ਮਸ਼ੇਰ ਸਿੰਘ।
ਹਾਂਜੀ।
ਪਿੰਡ ਪੰਡੋਰੀ ਵੜੈਚ, ਮਜੀਠਾ ਰੋਡ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਅੰਮ੍ਰਿਤਸਰ ਵਾਲਾ ਬਾਈਪਾਸ ਵੀ ਲਾਗੇ ਹੀ ਆ ਇੱਥੋਂ ਨਾ?
ਹਾਂਜੀ, ਇੱਥੋਂ ਸਿਰਫ 2 ਕਿਲੋਮੀਟਰ ਆ।
ਠੀਕ ਹੈ, ਜਿਹੜਾ ਮੇਨ ਬਾਈਪਾਸ ਆ। ਠੀਕ ਹੈ, ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ ਹੈਗਾ 7696, 916466।
ਹਾਂਜੀ। ਠੀਕ ਆ।
ਹਾਂਜੀ।
ਘਰ ਦੇ ਪਸ਼ੂ ਕਿ ਵਪਾਰ ਦਾ ਕੰਮ?
ਨਹੀਂ ਜੀ, ਵਪਾਰ ਦਾ ਕੰਮ ਆ।
ਠੀਕ ਆ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ?
ਇਹ ਕਰ ਅਜੇ ਸ਼ੁਰੂ ਹੀ ਕੀਤਾ ਜੀ।
ਅੱਛਾ ਜੀ।
ਝੂਠ ਨਹੀਂ ਬੋਲਣਾ।
ਅਜੇ ਪਹਿਲੇ ਪਹਿਲੇ ਹੀ ਆ ਕੇ?
ਹਾਂਜੀ, ਪਹਿਲੇ ਆ।
ਪਹਿਲੇ ਚ ਹੀ ਅਜੇ ਆ ਗਾਂ।
ਹਾਂਜੀ।
ਤੇ ਇਹ ਕੱਚੀ ਲਿਆ ਕੇ ਤਿਆਰ ਕੀਤੀ ਹੈ, ਹਨਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਲਿਆਂਦੀ ਨੂੰ?
ਇਹਨੂੰ ਲਿਆਂਦੀ ਨੂੰ ਕੋ 40 ਕੁ ਦਿਨ ਹੋ ਹੀ ਚੱਲੇ ਜੀ, 40-50 ਦਿਨ।
ਅੱਛਾ।
ਹਾਂਜੀ।
ਤੇ ਉਦੋਂ ਦੀ ਮਤਲਬ ਸਾਂਭ ਕਰਨ ਦੇ ਤੁਸੀਂ ਆਪ?
ਸਾਂਭ ਇਹਨੂੰ ਦੋ ਬੋਰੀਆਂ ਚਾਰ ਤੇ ਫੀਡ ਦੀਆਂ।
ਅੱਛਾ।
ਤੇ ਹੁਣ ਵੰਡ ਨਾਲ ਹੀ ਜਿਹੜਾ ਉਹ ਵੰਡ ਪਾਈਦਾ ਉਹਨੂੰ, ਮਤਲਬ ਚੋਣ ਵਾਲਾ, ਅੱਛਾ। ਉਹੀ ਵੰਡ ਇਹਨੂੰ 2-3 ਕਿਲੋ।
ਅੱਛਾ, ਉਹ ਵੀ ਪਾ ਦਈਦੀ ਤੇ ਨਾਲ ਟ੍ਰਾਂਜੈਕਸ਼ਨ ਵੀ ਪਾ ਦਈਦੀ ਆ।
ਹਾਂਜੀ।
ਠੀਕ, ਤਾਂਹੀਓ ਸਾਂਭੀ ਸੁੰਭੀ ਪੂਰੀ ਆ, ਰਾਜੀ ਕਰਦੀ ਪੂਰੀ ਵੈੜ। ਤੇ ਜਿਹੜੀ ਆ ਉਹ ਸੂਈ ਆ ਜਿਹੜੀ, ਤੁਹਾਡੇ ਕੋਲ ਹੀ ਸੂਈ ਕਿ ਸੂਈ ਲਿਆਂਦੀ ਤੁਸੀਂ?
ਸੂਈ ਲਿਆਂਦੀ।
ਅੱਛਾ, ਉਹਨੂੰ ਕਿੰਨਾ ਕੁ ਚਿਰ ਹੋ ਗਿਆ ਲਿਆਂਦੀ ਨੂੰ?
ਉਦਣ ਸਾਰੀ ਹੈਗੀ ਸੀ ਕੋਈ ਮਤਲਬ 10 ਕੁ 20 ਕੁ ਦਿਨਾਂ ਦੀ ਸੂਈ।
ਅੱਛਾ।
ਹਾਂਜੀ।
ਬੱਚਾ ਹੈਗਾ ਸੀ ਉਦੋਂ?
ਨਹੀਂ, ਬੱਚਾ ਉਦਣ ਹੈਗਾ ਸੀ।
ਅੱਛਾ, ਉਦਣ ਅੱਛਾ, ਤੁਹਾਡੇ ਕੋਲ ਆ ਕੇ ਮਰਿਆ।
ਸਾਡੇ ਕੋਲ ਆਣ ਕੇ ਮਰਿਆ।
ਕਿੰਨਾ ਕੁ ਚਿਰ ਹੋ ਗਿਆ ਹੁਣ ਸੂਈ
ਇਹਨੂੰ? ਹੁਣ ਇਸ ਟਾਈਮ 40 ਤੋਂ 45 ਤੇ 50 ਦੇ ਅੰਦਰ ਗੇੜ ਚੋਂ।
ਠੀਕ ਆ।
ਹਾਂਜੀ।
ਮਤਲਬ ਕਿ ਇਕੱਠੀਆਂ ਜਿਹੀਆਂ ਲਿਆਂਦੀਆਂ ਕਿ ਤੁਸੀਂ ਦੋਵੇਂ?
ਅੱਗੜ ਪਿਛੜ ਹੀ ਲਿਆਂਦੀਆਂ ਸੀ।
ਠੀਕ ਹੈ।
ਹਾਂਜੀ।
ਤੇ ਮਤਲਬ 40-50 ਦਿਨ ਹੋ ਗਏ ਲਿਆਂਦੀਆਂ ਨੂੰ ਤੇ ਹੁਣ ਮਤਲਬ ਵੇਚਣ ਲੱਗੇ ਆ, ਹਨਾ?
ਹਾਂਜੀ।
ਠੀਕ ਹੈ ਕਿ ਇੱਕ ਤਿਆਰ ਕਰਕੇ ਤੇ ਇੱਕ ਚਲੋ ਘਰੇ ਦੁੱਧ ਦਾ ਸਰਕਲ ਚੱਲਦਾ ਗਿਆ।
ਹਾਂਜੀ। ਹਾਂਜੀ।
ਠੀਕ ਹੈ, ਤੇ ਹੁਣ ਤੁਹਾਡਾ ਇਰਾਦਾ ਕਿ ਗਾਂ ਫਿਰ ਲਿਆ ਕੇ ਤੇ ਵੇਚ ਲਿਆ ਕਰੀਏ।
ਤੇ ਉਹ ਨਾ ਮਤਲਬ ਸੰਦ ਸਮਾਨ ਸਹੀ ਸਹੀ ਇਕੱਠਾ ਕੁੱਠਾ ਕਰਦੇ ਆ।
ਅੱਛਾ।
ਟਾਈਮ ਲੱਗ ਗਿਆ।
ਠੀਕ ਠੀਕ ਆ।
ਹਾਂਜੀ।
ਠੀਕ, ਤੇ ਜਿਹੜੀ ਹੁਣ ਫਿਰ ਆ ਸੂਈ ਆ, ਇਹਦੇ ਕੋਲ ਦੁੱਧ ਕਿੰਨਾ ਜੇ ਪੱਕਾ?
ਹਾਂਜੀ। ਇਹ ਕੋਲ ਦੁੱਧ ਪੱਕਾ ਇਸ ਟਾਈਮ 7 ਲੀਟਰ ਹੈ ਜੋ।
ਹੈਗਾ ਪੱਕਾ ਦੁੱਧ?
ਪੱਕਾ, ਜਿੰਨੇ ਟਾਈਮ ਮਰਜ਼ੀ ਕੋਈ ਚੋ ਕੇ ਵੇਖ ਲੇ ਘਰ ਆਣ ਕੇ।
ਇਹਦਾ ਤੇ ਦੁੱਧ ਵੀ ਸੰਘਣਾ ਹੋਣਾ।
ਹਾਂਜੀ।
ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂ।
ਉਸ ਤਰ੍ਹਾਂ ਠੰਡੀ ਧੀਰੀ ਆ ਇਹ?
ਮੈਂ ਕਿਹਾ ਕੋਈ ਗੱਲ ਹੀ ਨਹੀਂ ਆ।
ਅੱਛਾ।
ਹੜਾ, ਸਿਰਫ ਥੋੜੀ ਕੁ ਡਰਦੀ ਆ।
ਠੀਕ ਆ।
ਵੇਖ ਥੋੜੇ ਕੁ ਪਿੱਛੇ ਹੋ ਜਾਓ।
ਬਾਕੀ ਇਹ ਆ ਕਿ ਇੱਥੇ ਬੱਝੀਆਂ ਰਹਿੰਦੀਆਂ ਵਾ, ਬਾਹਰਲਾ ਬੰਦਾ ਇੱਥੇ ਘੱਟ ਆਉਂਦਾ ਵਾ।
ਬਹੁਤ ਘੱਟ ਜੀ।
ਕਿਸੇ ਦਾ ਕੰਮ ਹੀ ਨਹੀਂ ਕੋਈ ਹੈਗਾ, ਐਵੇਂ ਤੁਹਾਨੂੰ ਆਖੀਏ। ਆ ਤੁਹਾਡੇ ਆਇਆ, ਵੇਖ ਲਓ, ਬੂਹਾ ਖੋਲ੍ਹਿਆ।
ਹਾਂਜੀ, ਹਾਂਜੀ। ਹਾਂਜੀ। ਜਿੰਦਰਾ ਹੀ ਵੱਜਾ ਸੀ ਪਹਿਲਾਂ ਵੀ ਇੱਥੇ। ਹਾਂ। ਘਰ ਵੀਰ ਜੀ ਹੋਣਾਂ ਦਾ ਵੱਖਰਾ ਤੇ ਪਸ਼ੂ ਵੱਖਰੇ ਆ।
ਪੱਠੇ ਦੱਥਾ ਪਾ ਕੇ, ਨਵ੍ਹਾ ਧਵਾ ਕੇ ਤਿਆਰ ਕਰਕੇ ਬੰਨ੍ਹ ਜਾਈਦੀਆਂ।
ਠੀਕ ਆ।
ਫੇਰ ਟਾਈਮ ਨਾਲ ਆਈਦਾ।
ਡੇਢ ਡੇਢ ਮਹੀਨਾ ਹੋ ਗਿਆ ਵੀਰ ਜੀ ਹੋਣਾਂ ਨੂੰ ਗਾਵਾਂ ਲਿਆਂਦਿਆਂ ਨੂੰ ਉਸ ਤਰ੍ਹਾਂ।
ਹਾਂਜੀ।
ਤੇ ਕੰਮ ਕਹਿੰਦੇ ਸ਼ੁਰੂ ਕਰਨਾ ਹੁਣ ਨਵਾਂ ਹੀ। ਬਾਕੀ ਕ੍ਰੋਸ 'ਚ ਆ, ਆਇਰਸ਼ਾਇਰ ਜਰਸੀ ਕ੍ਰੋਸ 'ਚ ਆ, ਲੈ ਜਾਓ। ਸਿੰਗ ਇਹਦੇ ਹੈਗੇ ਆ। ਥੋੜ੍ਹਾ ਡਰਦੀ ਆ ਸਾਡੇ ਕੋਲੋਂ। ਬਾਕੀ ਕੰਪੈਕਟ ਜਿਹਾ ਹੀ ਹਵਾਨਾ ਇਹਦਾ। ਹੁਣ ਦੁੱਧ ਜਿਹੜਾ 7 ਲੀਟਰ ਆ ਮੌਕੇ ਤੇ ਇਹਦੇ ਕੋਲ ਕਹਿੰਦੇ।
ਸਟਾਲਾ ਦੇ ਤੇ 9 ਲੀਟਰ ਸੀ।
ਅੱਛਾ।
ਹਾਂਜੀ, ਤੇ ਵਿੱਚੋਂ ਨਾ ਸਟਾਲੇ ਬੰਦ ਹੋ ਗਏ। ਠੀਕ। ਯਕਦਮ ਤੇ ਸੁੰਡੀ ਬੜੀ ਪੈ ਗਈ।
ਹਾਂਜੀ, ਹਾਂਜੀ।
ਤੇ ਮੁੜ ਕੇ ਆਏ ਗਈ ਤੂੜੀ ਤੇ, ਤੇ ਤੂੜੀ ਤੋਂ ਮਤਲਬ ਟੁੱਟ ਗਈ।
ਠੀਕ ਆ।
ਹੁਣ ਫੇਰ ਮਕਾਈ ਸ਼ੁਰੂ ਕੀਤੀ ਆ।
ਅੱਛਾ।
ਹਾਂਜੀ, ਹੁਣ ਫੇਰ ਸਹੀ ਸਹੀ ਵਾਧੀ ਆਉਂਦੀ ਆ।
ਠੀਕ, ਠੀਕ ਆ।
ਹਾਂਜੀ।
ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ?
ਮੁੱਲ ਇਹਦਾ ਜੋ ਕਹੋ ਰੱਖ ਦਿੰਦੇ ਆ।
ਜਾਇਜ਼ ਜਿਹਾ ਕਰ ਦਈਏ ਫਿਰ।
ਇਹਦਾ ਮੁੱਲ 18,000 ਰੁਪਈਆ ਜੀ।
18,000 ਆ।
ਹਾਂਜੀ।
ਕਰ ਦੋਗੇ ਮਾਣ ਤਾਣ ਮੌਕੇ ਤੇ?
ਜਿੰਨਾ ਕਹੋਗੇ ਕਰ ਦਾਂਗੇ।
ਕਿੰਨਾ ਕਰ ਦੋਗੇ?
2000 ਛੱਡ ਦਾਂਗੇ।
ਅੱਛਾ, 16,000 ਦੀ ਦੇ ਦੋਗੇ?
16,000 ਦੀ ਹਾਂ ਨਾ ਕਰ ਦਾਂਗੇ।
ਅੱਛਾ, ਕੋਈ ਫੋਨ ਲਾਵੇ ਬਾਕੀ, ਹਨਾ, ਫਿਰ ਵੀ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ, ਆਪਾਂ ਕਿਸੇ ਨੂੰ ਮੋੜਦੇ ਨਹੀਂ ਆ।
ਥਣ ਦੇਖ ਸਕਦੇ ਤੇ ਲਾਗੇ ਤੇ ਬਾਕੀ ਇਹ ਹੈ ਕਿ ਜਿਹਨੇ ਘਰ ਦੁੱਧ ਪੀਣ ਵਾਸਤੇ ਖੜਨੀ ਆ, ਕਿਉਂਕਿ ਦੁੱਧ ਵੀ ਇਹਨਾਂ ਗਾਵਾਂ ਦਾ ਮੱਝਾਂ ਵਰਗਾ।
ਦੋ ਟੋਕਰੀ ਪੱਠੇ ਸਾਰੀ ਦਿਹਾੜੀ ਖਾਂਦੀ ਆ।
ਠੀਕ ਆ।
ਆ ਵੇਖ ਲਓ, ਤੁਹਾਡੇ ਸਾਹਮਣੇ ਟੱਪਾਂ ਜੀ ਪਾਉਣ ਡਿਆ।
ਤੇ ਨਾਲੇ ਇੱਥੇ ਬੱਝੀ, ਨਾ ਕੋਈ ਪੱਖਾ ਨਾ ਕੁਝ।
ਨਾ।
ਤੇ ਕੋਈ ਗਰਮੀ ਦੀ ਪਰਵਾਹ ਨਹੀਂ, ਕੁਝ ਨਹੀਂ, ਹਨਾ। ਹੁਣ ਇਸ ਟਾਈਮ ਪੂਰੀ ਫੁੱਲ ਗਰਮੀ ਜਿਸ ਤਰ੍ਹਾਂ ਪੈਂਦੀ ਆ। ਤੇ ਜਿਹੜੀ ਆਹ ਵਾਲੀ ਗਾਂ ਆ ਗਈ ਆਪਣੇ ਕੋਲ ਸਾਹੀਵਾਲ ਚ।
ਇਹ ਕੁਛ ਖੜਦੀ ਜੋ ਜੀ, ਕੋਈ 10-12 ਦਿਨ, 15 ਦਿਨ ਲੈ ਜੇ।
ਮਤਲਬ 15 ਦਿਨਾਂ ਦੇ ਅੰਦਰ ਅੰਦਰ ਸੂੰਦੀ ਆ ਜਿਹੜੀ।
ਕਿਉਂ?
ਲਾਹੇ ਪਾਈ ਆ ਹੁਣ।
ਕੋਈ ਉਹਨਾਂ ਨੇ ਮਤਲਬ ਦੱਸਿਆ ਨਹੀਂ, ਇਸੇ ਮਤਲਬ ਸਹੀ ਨਹੀਂ ਦੱਸਿਆ।
ਅੱਛਾ।
ਹੁਣ ਗਾਈ ਬਿਲਕੁਲ ਲਾਹੇ ਪਈ ਆ।
ਠੀਕ ਆ।
ਤਿਆਰ ਹੋਣ ਡਈ ਆ ਗਾਈ।
ਠੀਕ, ਠੀਕ ਆ। ਤੇ ਇਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਹ ਦੁੱਧ ਘੱਟ ਸੋ ਘੱਟ ਵੀ ਚਵਾਊਗੀ ਤੇ 12-15 ਲੀਟਰ ਦੇ ਅੰਦਰ ਗੇੜੀ ਚਵਾਊਗੀ, ਜਿਹੜੇ ਹਿਸਾਬ ਨਾਲ ਅਸੀਂ ਸੇਵਾ ਕੀਤੀ ਆ।
ਠੀਕ, ਸਾਂਭੀ ਸੁੰਭੀ ਚੰਗੀ ਆ ਨਾ, ਰਾਜੀ ਕਰਤੀ ਤੁਸੀਂ ਪੂਰੀ। ਤੋਰ ਦੋ।
ਆ ਜਾ, ਆ ਜਾ, ਆ ਜਾ।
ਉਹ ਤਰ੍ਹਾਂ ਠੰਡੀ ਧੀਰੀ ਆ ਵੀ?
ਮੈਂ ਕਿਹਾ ਬਿਲਕੁਲ ਜੀ।
ਅੱਛਾ।
ਹਾਂਜੀ।
ਬਾਕੀ ਕੱਦ ਬਹੁਤਾ ਵੱਡਾ ਨਹੀਂ ਹੈ, ਜਿਸ ਤਰ੍ਹਾਂ ਆਮ ਸਾਹੀਵਾਲਾਂ ਦਾ ਹੁੰਦਾ ਵਾ। ਜਰਸੀ ਸਾਹੀਵਾਲ ਕ੍ਰੋਸ 'ਚ ਆ ਥੋੜ੍ਹੀ। ਰੰਗ ਜਰਸੀ ਵਾਲਾ ਵਾ ਤੇ ਬੋਡੀ ਸਟਰਕਚਰ ਸਾਰਾ ਸਾਹੀਵਾਲ ਵਾਲਾ ਵਾ।
ਆਉਂਦਾ ਜਾਂਦਾ ਨਹੀਂ ਆ ਕੋਈ, ਡਰਦੀਆਂ ਥੋੜ੍ਹਾ।
ਬਾਹਰਲੇ ਬੰਦੇ ਤੋਂ ਥੋੜ੍ਹਾ ਜਿਹਾ ਡਰਦੀਆਂ ਵਾ।
ਵੇਖ ਲਾ। ਦੇਖੋ।
ਬੰਦ ਹੋ ਜਾਂਦਾ, ਫਿਰ ਦੱਸਦੇ ਹਾਂ ਵੀ ਮੁੱਲ ਆਪਾਂ।
ਕਰਦੀ ਆ।
ਉਹ ਤਰ੍ਹਾਂ ਹੱਥ ਹੁੱਥ ਲਵਾ ਲੈਂਦੀ ਜੇ?
ਮੈਂ ਕਿਹਾ ਬਿਲਕੁਲ ਜੀ, ਬਿਲਕੁਲ ਜੀ। ਕਿਉਂ ਕੋਈ ਆਉਂਦਾ ਨਹੀਂ ਆ।
ਹਾਂਜੀ।
ਇਸ ਕਰਕੇ ਥੋੜਾ ਕੁ ਡਰ ਜਾਂਦੀਆਂ।
ਬਾਕੀ ਆਹ ਦੇਖ ਸਕਦੇ।
ਹਾਂ।
ਤੇ ਕਿੰਨਾ ਫਿਰ ਮੁੱਲ ਰੱਖਦੀ ਇਹਦਾ?
ਮੁੱਲ ਜੇ ਤੇ ਬਿਲਕੁਲ ਤਿਆਰ ਹੋਈ ਹੁੰਦੀ, ਫਿਰ ਤੇ ਕੋਈ ਗੱਲ ਨਹੀਂ।
ਹਾਂਜੀ।
ਹੁਣ ਥੋੜੀ ਕੁ ਤਿਆਰ ਹੋਣ ਵਾਲੀ ਆ।
ਹਾਂਜੀ।
ਹੁਣ ਫੋਨ ਤੇ ਕਰ ਲਾਂਗੇ।
ਅੱਛਾ, ਹੁਣ ਸਾਂਭ ਛੱਡ ਕੇ ਦੇ ਦੋਗੇ?
ਹਾਂਜੀ।
ਕਿ ਇਹ ਕਿ ਚਲੋ ਕੋਈ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ।
ਬਸ ਬਸ, ਗਾਂ ਦੇ ਹਿਸਾਬ ਨਾਲ ਮੁੱਲ ਲਾਵੇ, ਪਿਓਰ ਆ ਸਾਹੀਵਾਲ।
ਹਾਂਜੀ ਹਾਂਜੀ।
ਹਾਂਜੀ।
ਤੇ ਤੁਸੀਂ ਵੀ ਉਸ ਹਿਸਾਬ ਨਾਲ ਜਿਹੜੀ ਦੇ ਦੋਗੇ?
ਛੱਡ ਦਾਂਗੇ।
ਬਾਕੀ ਪਹਿਲੀ ਵੀਡੀਓ ਵਾ, ਕਿਸੇ ਨੂੰ ਮੋੜਿਓ ਨਾ, ਖਾਲੀ ਨਾ ਮੋੜਿਓ।
ਪਹਿਲੀ। ਮੈਂ ਕਿਹਾ ਮੋੜਦੇ।
ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ, ਹਨਾ, ਜੇ ਕਿਸੇ ਦੇ ਪਸੰਦ ਆਉਂਦੀ ਹੈ, ਫੋਨ ਇੱਕ ਵਾਰੀ ਜ਼ਰੂਰ ਲਾਵੇ, ਹਨਾ। ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇਹ ਹੈ ਕਿ ਗੱਭਣ ਇੱਥੇ ਪਾਸ ਕਰਕੇ ਖੜੋ।
ਹਾਂਜੀ।
ਤੇ ਸੂਈ ਦੀ ਆਪਣੀ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।